ਆਪਾਂ ਤਾਂ ਮੌਜ 'ਚ ਬੈਠੇ ਆ ਗੁਰੂ ਦੇ, ਕੋਈ ਚੱਕਰ ਨਹੀਂ, ਤੇ ਜੋ ਮਰਜ਼ੀ ਹੋਈ ਜਾਵੇ, ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਤਕੜੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵਿਦਵਾਨ ਘਰਾਂ ਦੇ ਵਿੱਚ ਬੈਠੇ ਸਵਾਦ ਲੈ ਰਹੇ ਨੇ, ਤੇ ਉਹਨਾਂ ਨੂੰ ਅਸੀਂ ਕੁਝ ਦੱਸਣਾ ਚਾਹੁੰਦੇ ਆ। ਇਹ ਬਾਜਾਂ ਵਾਲੇ ਪਿਤਾ ਨੇ ਸਿੱਖੀ ਖੰਡਿਓ ਤਿੱਖੀ ਬਣਾਈ ਹੈ, ਇਹ ਕਮਾਉਣੀ ਸੌਖੀ ਨਹੀਂ ਪਈ। ਆ ਦੇਖੋ ਹੀਲਾ, ਰਾਤ ਤੇਲ ਨੇ ਕੀ ਕਰਿਆ, ਸਾਰੇ ਦਾ ਸਾਰਾ ਬਿਸਤਰਾ ਗਿੱਲਾ ਗਾਰਾ ਕਰਤਾ। ਆ ਦੇਖੋ, ਦੇਖ ਦੇਖੋ, ਪਾਣੀਓ ਪਾਣੀ, ਸਭ ਬਿਸਤਰੇ ਬੁਸਤਰੇ ਸਭ ਗਾਰਾ ਬਣਾਤਾ। ਇਹ ਸਿੱਖੀਆਂ ਕਮਾਉਣੀਆਂ ਸੌਖੀਆਂ ਨਹੀਂ ਪਈਆਂ ਬਾਈ, ਇਹ ਤਾਂ ਖੰਡੇ ਦੀ ਧਾਰ ਤੇ ਨੱਚਣਾ ਪੈਂਦਾ, ਫੇਰ ਗੁਰੂ ਸਾਹਿਬ ਗੱਲ ਵੱਖੜੀ ਚ ਲੈਂਦੇ ਨੇ।